ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹੀ ਹਾਂ ਕਿ ਪੰਜਾਬ ਹਰਿਆਣੇ ਦੇ ਪੇਂਡੂ ਲੋਕ ਆਪਣੇ ਦੇਸੀ ਪੁਣੇ ਨੂੰ ਕਾਫੀ ਮਾਣ ਨਾਲ ਜਿਉਂਦੇ ਨੇ ਤੇ ਇਹੋ ਆਦਤਾਂ ਉਹ ਬਾਹਰੀ ਕੰਟਰੀਆਂ 'ਚ ਜਾ ਕੇ ਵੀ ਕਰਨੋਂ ਨਹੀਂ ਝਿਜਕਦੇ, ਜਿਸ ਨੂੰ ਲੈ ਕੇ ਆਏ ਦਿਨੀ ਕੋਈ ਨਾ ਕੋਈ ਵੀਡੀਓ ਫਨੀ ਪੇਜਾਂ ਤੇ ਵਾਇਰਲ ਹੋ ਜਾਂਦੀ ਹੈ। ਦੱਸ ਦਈਏ ਕਿ ਉਸੇ ਤਰ੍ਹਾਂ ਦੀ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖੋਗੇ ਕਿ ਕੁਝ ਹਰਿਆਣਵੀ ਬੰਦੇ ਨਿਊਜ਼ੀਲੈਂਡ ਦੇ ਬੱਸ ਸਟਾਪ ਤੇ ਬੀੜੀਆਂ ਪੀਂਦੇ ਦਿਖਾਈ ਦੇ ਰਹੇ ਨੇ ਤੇ ਇੱਕ ਵੀਰ ਉਹਨਾਂ ਦੀ ਮਜ਼ਾਕੀਆ ਢੰਗ ਨਾਲ ਵੀਡੀਓ ਬਣਾਉਂਦਾ ਹੋਇਆ ਕਹਿ ਰਿਹਾ ਹੈ ਕਿ ਇਹ ਤੁਹਾਡੇ ਪਿੰਡ ਵਾਲਾ ਅੱਡਾ ਨਹੀਂ। ਅੱਗੇ ਉਹ ਬੰਦੇ ਵੀ ਮਜ਼ਾਕ ਕਰਦੇ ਹੋਏ ਕਹਿੰਦੇ ਨੇ ਕਿ ਅਸੀਂ ਹਰਿਆਣੇ ਜੀਂਦ ਜਾਣ ਵਾਲੀ ਬੱਸ ਦਾ ਇੰਤਜ਼ਾਰ ਕਰ ਰਹੇ ਹਾਂ। ਨਿਊਜ਼ੀਲੈਂਡ ਬੱਸ ਸਟਾਪ ਤੇ ਬੈਠੇ ਹਰਿਆਣਵੀ ਬੰਦਿਆਂ ਦੀ ਵੀਡੀਓ ਵਿੱਚ ਜੋ ਵੀ ਗੱਲਬਾਤ ਹੋਈ, ਆਓ ਅੱਗੇ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
लो भाई साहब, ये देखो, दो ऐड़े मन्ने हरियाणा वाले दिख गए। ये देखो, बीड़ी पीन लग रहे हैं दो। क्या करो, कड़े जाओगे? जींद। जींद तो जहाज में जाया जावेगा, तम बस अड्डे पे बैठ गए। ये तो रोटरुआ जावेगा, रोटरुआ में अपने।
सोआ पर भारी दो चार हरियाणे तै, चार हरियाणे तै यार।